ਸਰਦਾਰ ਰਣਜੀਤ ਸਿੰਘ ਗਿੱਲ ਜਿੰਦਾਬਾਦ! ਸਰਦਾਰ ਰਣਜੀਤ ਸਿੰਘ ਗਿੱਲ।
ਸੁਖਬੀਰ ਸਿੰਘ ਬਾਦਲ ਆ ਚੁੱਕੇ ਨੇ। ਸਾਰੀ ਆਡੀਅੰਸ ਨੂੰ ਬੇਨਤੀ ਹੈ ਕਿ ਆਪਦੇ ਆਪਦੇ ਟਰੈਕਟਰਾਂ ਤੇ ਬੈਠਣ ਦੀ ਕਿਰਪਾਲਤਾ ਕਰੋ ਤੇ ਸੜਕ ਦੀ ਮੇਰਾ ਵੀਰ ਨਿਗਰਾਨੀ ਰੱਖੋ। ਦੁਬਾਰਾ ਫਿਰ ਜਾਂਦਾ ਹੈਗਾ।
ਸੁਖਬੀਰ ਸਿੰਘ ਬਾਦਲ ਦਾ ਸਵਾਗਤ ਕੀਤਾ ਜਾ ਰਿਹਾ ਹੈ।
ਤੁਹਾਡੀ ਆਪਣੀ ਖਾਲਸਾ ਪੰਥ ਦੀ, ਪੰਜਾਬੀਆਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਕਰਾਈ ਹੈ। ਇਸ ਕਰਕੇ ਆਓ, ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਦਾ ਹਾਂ, ਆਪਣੀ ਖੇਤਰੀ ਪਾਰਟੀ, ਆਪਣੀ ਫੌਜ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਕੇ ਆਪਾਂ 13 ਦੀਆਂ 13 ਸੀਟਾਂ ਜਿਤਾ ਦਈਏ। ਆ ਇੱਕ ਢਾਲ ਬਣ ਕੇ ਤੁਹਾਡੇ ਵਾਸਤੇ ਖੜੂਗੀ ਤੇ ਤੁਹਾਡੀ ਲੜਾਈ ਪਾਰਲੀਮੈਂਟ ਲੜੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਦੋ ਨਾਅਰੇ ਲਾ ਕੇ ਸ਼ੁਰੂ ਕਰਨ ਲੱਗਿਆ, ਬੋਲੇ ਸੋ ਨਿਹਾਲ। ਇੱਕ ਨਾਅਰਾ ਚੱਲ ਰਿਹਾ ਪੰਜਾਬ ਤੇ ਦੇਸ਼ ਦੇ ਵਿੱਚ ਕਿ ਨਾਅਰਾ ਇਨਕਲਾਬ ਦਾ, ਘੁਟਾਲਾ ਸ਼ਰਾਬ ਦਾ। ਨਾਅਰਾ ਇਨਕਲਾਬ ਦਾ, ਘੁਟਾਲਾ ਸ਼ਰਾਬ ਦਾ। ਸਾਡਾ ਪੰਜਾਬ, ਅਸੀਂ ਪੰਜਾਬ ਦੇ, ਇਹ ਨਾਅਰਾ ਅਕਾਲੀ ਦਲ ਨੇ ਦਿੱਤਾ।
ਇੱਕ ਪਾਸੇ ਪੰਜਾਬ ਹੈ, ਇੱਕ ਪਾਸੇ ਲੁਟੇਰੇ ਹੈ, ਇੱਕ ਪਾਸੇ ਕਿਸਾਨੀ ਹੈ, ਇੱਕ ਪਾਸੇ ਕਿਸਾਨੀ ਨੂੰ ਤਬਾਹ ਕਰਨ ਵਾਲੇ ਹੈ। ਮੈਂ ਸਮੁੱਚੇ ਪੰਜਾਬੀ ਇਕੱਠੇ ਹੋ ਕੇ ਲੜਾਈ ਲੜਨ।
ਵਾਸੀਆਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ।
ਲਓ, ਮਾੜੀ ਬਾਈਟ ਕਰ ਲਈਏ। ਕਰਿਓ ਮਾੜਾ ਨੇੜੇ।
ਸਰਕਾਰ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦਾ, ਜਿਹੜੇ ਅੱਜ ਪੰਜਾਬ ਬਚਾਓ ਯਾਤਰਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਆ ਕੇ ਸ਼ੁਰੂਆਤ ਕਰ ਰਹੇ ਨੇ ਕੁਰਾਲੀ ਤੋਂ।
ਆਓ ਜੀ ਮਾੜਾ ਸਾਈਡ ਨੂੰ ਵੀਰ ਜੀ।
ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਪੰਜਾਬ ਦੇ ਹੱਕ ਲਈ, ਪੰਜਾਬ ਦੀ ਇੱਜ਼ਤ ਲਈ, ਪੰਜਾਬ ਦੀ ਗੈਰਤ ਲਈ, ਪੰਜਾਬ ਤੇ ਪੰਜਾਬੀਅਤ ਨੂੰ ਜਿਉਂਦਾ ਰੱਖਣ ਲਈ ਸ਼੍ਰੋਮਣੀ ਅਕਾਲੀ ਦਲ ਨੇ ਦਿੱਲੀ ਤੇ ਦਿੱਲੀ ਦੇ ਦਲਾਲਾਂ ਨਾਲ ਜੋ ਟੱਕਰ ਲਈ ਆ, ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ ਤੇ ਆ ਕੇ, ਸ਼੍ਰੋਮਣੀ ਅਕਾਲੀ ਦਲ ਨਾਲ ਖੜ ਕੇ ਇਹ ਸਾਬਤ ਕਰਤਾ ਕਿ ਪੰਜਾਬ ਦਾ ਜੇ ਕੋਈ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ। ਔਰ ਇਹਨਾਂ ਚੋਣਾਂ ਦੇ ਵਿੱਚ ਲੋਕ ਸਾਰੀਆਂ ਪਾਰਟੀਆਂ ਛੱਡ ਕੇ ਜਿਵੇਂ ਅਕਾਲੀ ਦਲ ਨਾਲ ਖੜ ਰਹੇ ਨੇ ਔਰ ਮਹਿਸੂਸ ਕਰ ਰਹੇ ਨੇ ਕਿ ਕਾਂਗਰਸ ਵੀ ਸੌਦੇਬਾਜ਼ੀ ਕਰ ਗਈ ਦਿੱਲੀ ਵਾਲਿਆਂ ਨਾਲ, ਆਪ ਵਾਲੇ ਵੀ ਦਿੱਲੀ ਤੋਂ ਡਰਦੇ, ਦਿੱਲੀ ਦੇ ਸਾਹਿਬ ਅੱਗੇ ਝੁੱਕ ਕੇ ਪੰਜਾਬੀਆਂ ਨੂੰ ਸ਼ੰਭੂ ਤੇ ਖਨੌਰੀ ਬਾਰਡਰ ਤੇ ਪਿਟਾਈ ਕਰਾਉਂਦੇ ਰਹੇ ਤੇ ਮੁੱਖ ਮੰਤਰੀ ਪੰਜਾਬ ਵਿੱਚ ਆ ਕੇ ਨੌਜਵਾਨਾਂ ਨੂੰ ਪਿਟਾਈ ਕਰਾਉਂਦਾ ਰਿਹਾ। ਸੋ ਅੱਜ ਸਮੁੱਚੇ ਪੰਜਾਬੀ ਅਣਖ ਤੇ ਇੱਜ਼ਤ ਲਈ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਸਭਾ ਚੋਣਾਂ ਵਿੱਚ ਜਿਤਾਉਣਾ ਚਾਹੁੰਦੇ ਨੇ। ਅੱਜ ਮੈਂ ਗਿੱਲ ਸਾਹਿਬ ਜੋ ਇਸ ਹਲਕੇ ਦੇ ਮੁੱਖ ਸੇਵਾਦਾਰ ਨੇ, ਇਹਨਾਂ ਦੇ ਸਾਰੀ ਟੀਮ ਦਾ ਧੰਨਵਾਦ ਕਰਦਾ ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੋਰਾਂ ਨੂੰ ਦੱਸਣਾ ਚਾਹੁੰਦਾ ਕਿ ਮੇਰਾ ਖਿਆਲ ਆ ਅੱਜ ਤੁਹਾਡਾ ਇਕੱਠ ਦੇਖ ਕੇ, ਉਤਸ਼ਾਹ ਦੇਖ ਕੇ ਮੈਂ ਕਹਿ ਸਕਦਾ ਕਿ 9 ਹਲਕਿਆਂ ਵਿੱਚ ਸਭ ਤੋਂ ਵੱਧ ਲੀਡ ਜੇ ਕਿਸੇ ਹਲਕੇ ਦੀ ਹੋਏਗੀ ਤਾਂ ਖਰੜ ਹਲਕੇ ਵਿੱਚ ਹੋਏਗੀ। ਤਾਂ ਮੈਂ ਹੁਣ ਬੇਨਤੀ ਕਰਾਂਗਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੋਰਾਂ ਨੂੰ ਕਿ ਉਹ ਆਪਣੇ ਵੱਲੋਂ ਦੋ ਸ਼ਬਦ ਕਹਿਣ ਤੇ ਅਸੀਂ ਆਪਣੀ ਪੰਜਾਬ ਬਚਾਓ ਯਾਤਰਾ ਆਰੰਭ ਕਰ ਸਕੀਏ। ਬੋਲੇ ਸੋ ਨਿਹਾਲ।
ਗਿੱਲ ਸਾਹਿਬ, ਸਮੁੱਚੀ ਉਹਨਾਂ ਦੀ ਟੀਮ, ਅਕਾਲੀ ਦਲ ਦੇ ਵਰਕਰ ਸਾਹਿਬਾਨ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੰਗ ਇੱਕ ਪਾਸੇ ਪੰਜਾਬ ਹੈ, ਪੰਜਾਬ ਦਾ ਕਿਸਾਨ ਹੈ, ਪੰਜਾਬ ਦਾ ਗਰੀਬ ਹੈ, ਪੰਜਾਬ ਦਾ ਦੁਕਾਨਦਾਰ ਹੈ। ਦੂਜੇ ਪਾਸੇ ਦਿੱਲੀ ਵਾਲੇ ਹੰਕਾਰੀ ਪਾਰਟੀਆਂ ਜਿਹੜੀਆਂ ਕੱਲੀ ਇੱਥੇ ਲੁੱਟਣ ਆਉਂਦੀਆਂ ਤੇ ਇੱਥੇ ਧੱਕਾ ਕਰਨ ਆਉਂਦੀਆਂ, ਦਿਲ ਜਿੱਤਣ ਨਹੀਂ ਆਉਂਦੀਆਂ। ਤੁਸੀਂ 50 ਸਾਲ ਦਾ ਇਤਿਹਾਸ ਦੇਖ ਲਓ, ਜੋ ਕੁਝ ਵੀ ਬਣਿਆ, ਜੋ ਕੁਝ ਵੀ ਤਰੱਕੀ ਹੋਈ ਹੈ, ਤੁਹਾਡੀ ਆਪਣੀ ਖਾਲਸਾ ਪੰਥ ਦੀ, ਪੰਜਾਬੀਆਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਕਰਾਈ ਹੈ। ਇਸ ਕਰਕੇ ਆਓ, ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਦਾ, ਆਪਣੀ ਖੇਤਰੀ ਪਾਰਟੀ, ਆਪਣੀ।